ਗੁਰਾਇਆਂ ਵਿਖੇ ਵਾਪਰੇ ਇੱਕ ਸੜਕ ਹਾਦਸੇ ਵਿੱਚ ਦੋ ਲੋਕਾਂ ਦੀ ਜਾਨ ਜਾਣ ਦੀ ਸੂਚਨਾ ਮਿਲੀ ਹੈ। ਹਾਦਸੇ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਸਐਫ ਦੇ ਏਐਸਆਈ ਸਰਬਜੀਤ ਸਿੰਘ ਤੇ ਏਐਸਆਈ ਜਸਵਿੰਦਰ ਸਿੰਘ ਨੇ ਦੱਸਿਆ ਕਿ ਸੂਚਨਾ ਮਿਲਣ ਤੇ ਪੁਲਿਸ ਟੀਮ ਮੌਕੇ ਤੇ ਪਹੁੰਚੀ ਤਾਂ ਵੇਖਿਆ ਕਿ ਇੱਕ ਮੋਟਰਸਾਈਕਲ ਤੇ ਸਵਾਰ ਬਜ਼ੁਰਗ ਔਰਤ ਤੇ ਇੱਕ ਨੌਜਵਾਨ ਸੜਕ ਕਿਨਾਰੇ ਖੜੇ ਕੈਂਟਰ ਨਾਲ ਟਕਰਾਏ ਹੋਏ ਸਨ, ਜਿਸ ਨਾਲ ਬਜ਼ੁਰਗ ਔਰਤ ਗੰਭੀਰ ਰੂਪ ਵਿੱਚ ਜ਼ਖਮੀ ਸੀ, ਜਿਸ ਦੀ ਪਹਿਚਾਣ ਸੰਤੋਸ਼ ਕੁਮਾਰੀ ਪਤਨੀ ਸਵਰਗੀ ਹਰਬੰਸ ਲਾਲ ਅਤੇ ਨੌਜਵਾਨ ਦੀ ਪਹਿਚਾਣ ਸਰਬਜੀਤ ਸਿੰਘ ਪੁੱਤਰ ਰਾਮਮੂਰਤੀ ਵਾਸੀ ਬਸਤੀ ਲੁਧਿਆਣਾ ਵਜੋਂ ਹੋਈ ਹੈ, ਜਿਨ੍ਹਾਂ ਨੂੰ ਲੋਕਾਂ ਦੀ ਮਦਦ ਨਾਲ ਸਰਕਾਰੀ ਗੱਡੀ ਰਾਹੀਂ ਸਿਵਲ ਹਸਪਤਾਲ ਫਿਲੌਰ ਪਹੁੰਚਾਇਆ ਗਿਆ, ਜਿੱਥੇ ਕਿ ਡਾਕਟਰਾਂ ਨੇ ਉਹਨਾਂ ਦੋਵਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਫਿਲਹਾਲ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਿੱਕੀ ਕੁਮਾਰ ਹੈ ਜੀ।
ਭਾਜੀ, ਕੀ ਹਾਦਸਾ ਵਾਪਰਿਆ?
ਇਹਨਾਂ ਦਾ ਐਕਸੀਡੈਂਟ ਹੋ ਗਿਆ ਜੀ ਗਰਾਏ ਕੋਲ।
ਕਾਹਦੇ 'ਤੇ ਸੀਗੇ ਜੀ?
ਮੋਟਰਸਾਈਕਲ 'ਤੇ ਸੀ।
ਕਿਹਦੇ ਨਾਲ ਐਕਸੀਡੈਂਟ ਹੋਇਆ ਜੀ?
ਇਹ ਟਰੱਕ ਨਾਲ ਕਹਿੰਦੇ ਉੱਦਾਂ, ਬਾਕੀ ਪਤਾ ਨਹੀਂ ਮੈਨੂੰ ਇੰਨਾ ਪੂਰਾ, ਟਰੱਕ ਨਾਲ ਹੀ ਕਹਿੰਦੇ ਆ।
ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀ?
ਇਹ ਲੁਧਿਆਣੇ ਜਾ ਰਹੇ ਸੀਗੇ, ਹੁਸ਼ਿਆਰਪੁਰ ਵੱਲ ਜਾ ਰਹੇ ਸੀ।
ਕਿਹਨਾਂ ਦੀ ਡੈਥ ਹੋਈ ਹੈ ਜੀ?
ਮੇਰੇ ਚਾਚਾ ਜੀ ਸੀ।
ਕੀ ਨਾਮ ਸੀ ਉਹਨਾਂ?
ਸਰਬਜੀਤ ਸਿੰਘ।
ਅਤੇ ਜਿਹੜੇ ਔਰਤ ਹੈ ਉਹਨਾਂ
ਇਹ ਉਹਨਾਂ ਦੀ ਸੱਸ ਸੀਗੀ ਜੀ ਨਾਲ।
ਉਹਨਾਂ ਦੀ ਵੀ ਮੌਕੇ 'ਤੇ ਡੈਥ?
ਹਾਂਜੀ ਹਾਂਜੀ, ਉਹਨਾਂ ਦੀ ਵੀ ਡੈਥ ਹੋ ਗਈ।
ਅਤੇ ਹੁਣ ਤੁਸੀਂ ਫਿਲੌਰ ਉਹਨਾਂ ਨੂੰ ਲੈ
ਫਿਲੌਰ ਦੇਖ ਕੇ ਆਇਆ ਜੀ, ਫਿਰ ਬੋਡੀ ਹਜੇ ਮਿਲਣੀ ਹੈ। ਬਾਕੀ ਗਏ ਹੋਏ ਆ ਗਰਾਏ ਪੁਲਿਸ ਥਾਣੇ ਸਾਡੇ ਚਾਚੇ ਹੋਣੀ।
ਇਸ ਘਟਨਾ ਸੰਬੰਧੀ ਸਾਨੂੰ ਐਮਡੀਟੀ ਡਿਵਾਈਸ ਤੋਂ ਮੈਸੇਜ ਆਇਆ ਸੀਗਾ। ਅਸੀਂ ਮੌਕੇ 'ਤੇ ਪਹੁੰਚ ਕੇ ਦੇਖਿਆ ਕਿ ਇੱਕ ਕੈਂਟਰ ਦੇ ਥੱਲੇ ਅ, ਪਲੈਟੀਨਾ ਮੋਟਰਸਾਈਕਲ ਵੜਿਆ ਹੋਇਆ ਸੀਗਾ, ਜਿਹਦੇ ਉੱਪਰ ਅ, ਦੋ ਵਿਅਕਤੀ ਸੀ, ਜਿਹਦੇ ਵਿੱਚ ਇੱਕ ਬਜ਼ੁਰਗ ਔਰਤ ਤੇ ਇੱਕ ਲੜਕਾ ਸਵਾਰ ਸੀ, ਜੋ ਕਿ ਦੱਸਣ ਮੁਤਾਬਕ, ਲੋਕਾਂ ਦੇ ਦੱਸਣ ਮੁਤਾਬਕ ਉਹ ਕੈਂਟਰ ਦੇ ਪਿੱਛੇ ਜਾ ਕੇ ਥੱਲੇ ਮੋਟਰਸਾਈਕਲ ਵੜ ਗਿਆ, ਜਿਹਦੇ ਕਾਰਨ ਉਹ ਗੰਭੀਰ ਰੂਪ 'ਚ ਜ਼ਖਮੀ ਹੋ ਗਏ। ਪਬਲਿਕ ਦੀ ਸਹਾਇਤਾ ਨਾਲ ਉਹਨਾਂ ਨੂੰ ਸਿਵਲ ਹਸਪਤਾਲ ਫਿਲੌਰ ਅਸੀਂ ਦਾਖਲ ਕਰਵਾਇਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਇਸ ਸੰਬੰਧੀ ਅਸੀਂ ਵਾਰਸਾਂ ਨੂੰ ਇਤਲਾਹ ਦਿੱਤੀ ਅਤੇ ਥਾਣਾ ਗੁਰਾਇਆਂ ਦੇ ਡਿਊਟੀ ਅਫਸਰ ਸਬ ਇੰਸਪੈਕਟਰ ਜਸਵਿੰਦਰ ਸਿੰਘ ਨੂੰ ਜੀ ਨੂੰ ਵੀ ਇਤਲਾਹ ਦਿੱਤੀ, ਜੋ ਕਿ ਮੌਕੇ ਤੇ ਘਟਨਾ ਵਾਲੀ ਥਾਂ ਤੇ ਪਹੁੰਚ ਗਏ ਸੀ। ਉਹਨਾਂ ਨੇ ਕੈਂਟਰ ਚਾਲਕ ਅਤੇ ਜਿਹੜਾ ਪਲੈਟੀਨਾ ਮੋਟਰਸਾਈਕਲ ਸੀ ਆਪਣੇ ਕਬਜ਼ੇ 'ਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਸਰ, ਇਹ ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀਗੇ?
ਇਹ ਲੁਧਿਆਣੇ ਤੋਂ ਹੁਸ਼ਿਆਰਪੁਰ ਸਾਈਡ ਜਾ ਰਹੇ ਸੀ।
ਕਿੰਨੀ ਕੁ ਉਮਰ ਸੀਗੀ ਇਹਨਾਂ ਦੀ?
ਉਮਰ ਤਕਰੀਬਨ ਲੜਕੇ ਦੀ ਤਾਂ ਉਮਰ ਪੈਂਤੀ ਕੁ ਸਾਲ ਦੇ ਕਰੀਬ ਸੀ, ਜੋ ਬਜ਼ੁਰਗ ਔਰਤ ਸੀ ਉਹਨਾਂ ਦੀ ਉਮਰ ਸੱਠ ਦੇ ਕਰੀਬ ਦੇਖਣ ਨੂੰ ਲੱਗਦੀ ਸੀ। ਇਹ ਲੜਕਾ ਤੇ ਜਿਹੜੀ ਬਜ਼ੁਰਗ ਔਰਤ ਉਹਨਾਂ ਦੀ ਅ, ਸੱਸ ਸੀ ਲੜਕੇ ਦੀ, ਜੋ ਕਿ ਦੋਨੇ ਹਸਪੀਟਲ ਜਾ ਕੇ ਪੂਰੇ।